ਸੰਗ ਜੇ ਜਾਂਦੇ ਅਸੀਂ ਵੀ ਲੋਕ ਬੱਕਰੀਆਂ ਵਾਲੇ ਆਖਣਗੇ, ਕੋਈ ਇੰਨੀ ਗੱਲ ਨਹੀਂ। ਸਾਡਾ ਕਾਰੋਬਾਰ ਆ ਤੇ ਪੋਲਟਰੀ ਫਾਰਮ ਜੇ ਤੁਸੀਂ ਵੇਖੋ, ਇੱਥੇ ਜੇ ਕਿਸੇ ਨੂੰ ਕਹਿ ਲਈਏ ਵੀ ਤੁਸੀਂ ਪੋਲਟਰੀ ਫਾਰਮ ਦਾ ਕੰਮ ਕਰ ਲਓ, ਅਗਲਾ ਆਂਹਦਾ ਯਾਰ ਕਿੱਧਰ ਬਿੱਠਾਂ ਸੰਭਾਲਦੇ ਫਿਰਾਂਗੇ, ਬਚਦਾ ਤਾਂ ਕੁਛ ਨਹੀਂ। ਇਹ ਕਹਾਵਤ। ਤੇ ਸਾਨੂੰ ਆੜ੍ਹਤੀਆਂ ਉੜਤੀਆਂ ਦੀ ਲੋੜ ਨਹੀਂ ਤੇ ਸਾਨੂੰ ਬੈਂਕਾਂ ਬੂੰਕਾਂ ਦੀ ਲੋੜ ਨਹੀਂ ਜਿਨ੍ਹਾਂ ਕੋਲੇ ਲੋਕ ਜਾਂਦੇ ਆ। ਸਾਡਾ ਗੁਜ਼ਾਰਾ, ਜੇ ਸਾਨੂੰ ਮਤਲਬ 5-4 ਲੱਖ ਦੀ ਲੋੜ ਹੋਵੇ ਤੇ 60-60, 70, 80-80 ਹਜ਼ਾਰ ਦੀ ਬੱਕਰੀ ਵਿਕਦੀ ਹੈ ਤੇ ਅਸੀਂ ਪੰਜ ਸੱਤ ਉਹ ਵੇਚਤੀਆਂ ਤੇ ਉਸੇ ਨਾਲ ਟਾਈਮ ਟੱਪ ਸਕਦਾ ਤੇ ਚਾਰ ਬਠੋਰੇ ਕਹਿੰਦੇ ਦਿੰਦੇ ਆ।
ਸਭ ਤੋਂ ਪਹਿਲਾਂ ਇਸ ਪੈਲੇਸ ਵਿੱਚ ਇਕੱਤਰ ਹੋਏ ਮੇਰੇ ਸਤਿਕਾਰਯੋਗ ਕਿਸਾਨ ਭਰਾ, ਸਾਡੇ ਮਹਿਕਮੇ ਦੇ ਡਾਇਰੈਕਟਰ ਸਾਹਿਬ ਕੁਲਦੀਪ ਸਿੰਘ ਜੀ ਜੱਸੋਵਾਲ, ਉਹਨਾਂ ਦੇ ਨਾਲ ਆਏ ਹੋਏ ਸਾਰੇ ਅਧਿਕਾਰੀ ਸਾਹਿਬਾਨ, ਸਤਿਕਾਰਯੋਗ ਪਤਵੰਤੇ ਸੱਜਣ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਸਰਦਾਰ ਕੁਲਦੀਪ ਸਿੰਘ ਹੋਰਾਂ ਨੇ ਇਹ ਪ੍ਰੋਗਰਾਮ ਬਾਰੇ ਦੱਸਿਆ ਸੀ ਕਿ ਮੁਕਤਸਰ ਸਾਹਿਬ ਜ਼ਿਲ੍ਹੇ ਪੱਧਰ ਦਾ ਆਪਾਂ ਪ੍ਰੋਗਰਾਮ ਕਰਨਾ ਹੈ ਤੇ ਇਸੇ ਦਿਨ ਹੀ, ਅੱਜ ਦੇ ਦਿਨ ਹੀ ਸਾਡਾ ਜਿਹੜਾ ਮੱਛੀ ਫਾਰਮ ਦਾ, ਮੱਛੀ ਪਾਲਣ ਵਾਲੇ ਪਾਲਕਾਂ ਦਾ, ਉਹ ਈਨਾ ਖੇੜਾ ਵਿੱਚ ਸਟੇਟ ਲੈਵਲ ਦਾ ਜਿਹੜਾ ਪ੍ਰੋਗਰਾਮ ਸੀ, ਉਹਦੇ ਵਿੱਚ ਸੀਗਾ ਵੀ ਸ਼ਾਇਦ ਅੱਧਾ ਪੌਣਾ ਘੰਟਾ ਲਾਉਣਾ ਪਵੇ, ਥੋੜ੍ਹਾ ਜਿਹਾ ਜ਼ਿਆਦਾ ਸਮਾਂ ਲੱਗ ਗਿਆ। ਮੈਂ ਇਸ ਗੱਲ ਦੀ ਮਾਫ਼ੀ ਚਾਹੂੰਗਾ ਕਿ ਤੁਸੀਂ ਕਾਫੀ ਸਮੇਂ ਤੋਂ ਆਵਾਜ਼ਾਰ ਵੀ ਹੋ ਰਹੇ ਹੋਵੋਗੇ। ਅਸਲ ਵਿੱਚ ਆਪਣਾ ਜਿਹੜਾ ਅੱਜ ਦਾ ਜਿਹੜਾ ਇਹ ਇਕੱਠ ਹੈ, ਤੁਸੀਂ ਭਰਾ ਇਕੱਤਰ ਹੋਏ ਹੋ, ਤੁਸੀਂ ਬਹੁਤ ਵੱਡਾ ਹਿੱਸਾ ਦੁੱਧ ਦੇ ਰਾਹੀਂ ਸਾਡੇ ਪੰਜਾਬ ਲਈ, ਦੇਸ਼ ਲਈ ਪਾਉਂਦੇ ਹੋ। ਅਜੇ ਵੀ ਇਹਨੂੰ ਬਹੁਤ ਵਧਾਉਣ ਦੀ ਲੋੜ ਹੈ। ਇਹ ਗੱਲ ਸੱਚ ਹੈ ਕਿ ਦੁੱਧ ਦਾ ਮੁੱਲ ਜਦੋਂ ਜਿੰਨਾ ਅਸੀਂ ਸੋਚਦੇ ਹਾਂ, ਓਨਾ ਮਿਲਦਾ ਨਹੀਂ, ਪਰ ਫਿਰ ਵੀ ਜਿਹੜੇ ਭਰਾ ਹਿੰਮਤੀ ਨੇ, ਉਹ ਆਪਣੇ ਤੌਰ ਤੇ ਸਿੱਧਾ ਜਾ ਕੇ ਕਿਸੇ ਕਾਰੋਬਾਰੀ ਕੋਲੇ ਵੇਚਦੇ ਹੈ ਤਾਂ ਉਹਨੂੰ ਪੈਸੇ ਜ਼ਿਆਦੇ ਮਿਲਦੇ ਆ। ਅਸੀਂ ਕਈ ਵਾਰੀ ਕੰਮ ਵੀ ਕਰ ਲੈਂਦੇ ਹਾਂ ਤੇ ਉਹ ਤੋਂ ਫਿਰ ਪਤਾ ਨਹੀਂ ਸੋਚਣ ਲੱਗ ਜਾਂਦੇ ਆ ਵੀ ਇਹ ਕਿਸ ਤਰ੍ਹਾਂ ਕਰ ਲਿਆ, ਕੀ ਨਹੀਂ। ਡੇਅਰੀ ਜਿਹੜੇ ਆਮ ਛੋਟੇ ਲੋਕ ਚਲਾਉਂਦੇ ਆ, ਉਹਨਾਂ ਵਾਸਤੇ ਇੱਕ ਸਮੱਸਿਆ ਆ ਜਾਂਦੀ ਹੈ ਕਿ ਉਹ ਜਿਹੜਾ ਦੁੱਧ ਇੱਕ ਦੋਧੀ ਨੂੰ ਵੇਚਣਾ ਹੁੰਦਾ ਤੇ ਦੋਧੀ 4 ਵਜੇ 5 ਵਜੇ ਆਉਂਦਾ, ਉਸ ਵੇਲੇ ਸਾਰਾ ਟੱਬਰ ਉਹ ਭਾਜੜ ਪੈ ਜਾਂਦੀ ਹੈ, ਜਿਹਨੂੰ ਕਹਿ ਦਈਏ ਕੋਈ ਬਾਲਟੀ ਚੱਕੀ ਫਿਰਦਾ, ਕੋਈ ਦਾਣੇ ਵਾਲਾ ਬੱਠਲ ਚੱਕੀ ਫਿਰਦਾ, ਕੋਈ ਕੁਛ ਕਰੀ ਫਿਰਦਾ। ਜੇ ਇਸੇ ਗੱਲ ਨੂੰ, ਕਿਉਂਕਿ ਉਹ ਹੁੰਦਾ ਵੀ ਉਹ ਉਸ ਵੇਲੇ ਆਇਆ ਤੇ ਉਹਨੂੰ ਅਸੀਂ ਦੁੱਧ ਉਹਦੀ ਧਾਰ ਕੱਢ ਕੇ ਦੇ ਦਈਏ। ਜੇ ਅਸੀਂ ਆਪਣੇ ਹੱਥ ਵਿੱਚ ਹੀ ਰੱਖਿਆ ਹੋਵੇ, ਜੇ ਕੋਈ 8-9 ਵਜੇ ਆਪਦਾ ਜਿਹੜੀ ਕੋਈ ਕੈਨ ਆ ਵਗੈਰਾ ਉਹ ਮੋਟਰਸਾਈਕਲ 'ਤੇ ਧਰੇ ਸਾਡਾ ਜਵਾਕ, ਸਾਡਾ ਘਰ ਦਾ ਕੋਈ ਚੀਜ਼ ਕਿਸੇ ਸ਼ਹਿਰ ਵੱਲ ਚੱਲਿਆ ਤੇ ਉਹ ਲੋਕਾਂ ਦੇ ਲਈ ਚੰਗਾ ਵਰਦਾਨ ਹੋ ਸਕਦਾ ਜਿਹੜੇ ਇਸ ਧੰਦੇ ਨਾਲ ਜੁੜੇ ਹੋਏ ਹੈ। ਮੈਂ ਕਿਉਂਕਿ ਜਿਹੜਾ ਮਹਿਕਮਾ ਮੇਰਾ ਪਸ਼ੂ ਪਾਲਣ, ਉਹ ਉਸੇ ਤੁਹਾਡੇ ਨਾਲ ਜੁੜਿਆ ਹੈ, ਖੇਤੀਬਾੜੀ ਮਹਿਕਮਾ ਵੀ ਹੈ। ਤੇ ਯਾਰ ਤੂੰ ਬਣਾਉਣਾ ਫਿਲਮ ਤੇ ਉਧਰ ਅੱਖ ਨਹੀਂ ਲੜਦੀ ਤੇ ਫਿਰ ਆਏ ਸਵਾਦ ਨਹੀਂ ਆਉਂਦਾ ਜਿਹੜੇ ਬੈਠੇ ਆ ਸਵੇਰ ਦੇ, ਇਹਨੂੰ ਜਦ ਅੱਗੇ ਪਿੱਛੇ ਕਰਕੇ। ਹਾਂ, ਤੁਸੀਂ ਕਾਫੀ ਚਿਰ ਦੇ ਬੈਠੇ ਆ, ਅਗਲਾ ਤਾਂ ਪਤਾ ਨਹੀਂ ਕੀ ਗੱਲ ਕਹਿ ਗਿਆ ਤੇ ਕੀ ਨਹੀਂ, ਪਤਾ ਵੀ ਨਹੀਂ ਲੱਗਦਾ। ਮੇਰਾ ਮਤਲਬ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੈਨੂੰ ਖੇਤੀਬਾੜੀ ਮਹਿਕਮਾ ਦੇਤਾ, ਉਹਦੇ ਨਾਲ ਹੀ ਪਸ਼ੂ ਪਾਲਣ, ਉਹਦੇ ਨਾਲ ਹੀ ਮੱਛੀ ਪਾਲਣ, ਉਹਦੇ ਨਾਲ ਹੀ ਫੂਡ ਪ੍ਰੋਸੈਸਿੰਗ ਤੇ ਕਿਸਾਨ ਭਲਾਈ ਹੈ। ਇੰਨੇ ਮਹਿਕਮੇ ਤੁਹਾਡੇ ਵਿਸ਼ਵਾਸ ਕਰਕੇ, ਤੁਹਾਡੀਆਂ ਦੁਆਵਾਂ ਕਰਕੇ ਤੇ ਤੁਹਾਡੇ ਅਸੀਸਾਂ ਕਰਕੇ ਮੈਨੂੰ ਮਿਲਿਆ ਹੈ। ਜਦੋਂ ਮੈਨੂੰ ਇਹ ਮਹਿਕਮਾ ਮਿਲਿਆ ਸੀ ਤੇ ਮੈਂ ਸਮਝਦਾ ਸੀ ਬੜਾ ਸੌਖਾ ਜਿਹਾ ਕੰਮ ਹੈ, ਪਰ ਕਈ ਵਿੰਗ ਵਾਲੇ ਦੇ ਵਿੱਚ ਵੀ ਹੈ। ਮੈਂ ਆਪਣੇ ਵੱਲੋਂ ਸੱਚੀ ਨੀਤ ਨਾਲ, ਸੱਚੇ ਮਨ ਨਾਲ ਲੱਗਿਆ ਹੋਇਆ ਕਿ ਇਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਮੈਂ ਹੱਥ ਵੀ ਬੰਨ੍ਹਦਾ ਸਾਰੇ ਭੈਣ ਭਰਾਵਾਂ ਕੋਲੇ ਜਿਹੜੇ ਮਹਿਕਮੇ ਵਿੱਚ ਵੀ ਕੰਮ ਕਰਦੇ ਆ ਕਿ ਅਸੀਂ, ਸਾਡਾ ਪੰਜਾਬ ਹੈ, ਅਸੀਂ ਇਹਦੀ ਤਰੱਕੀ ਦੀ ਰਫ਼ਤਾਰ ਵਧਾਵਾਂਗੇ ਤੇ ਤਾਂ ਹੀ ਸਾਡੇ ਜਿਹੜੀ ਔਲਾਦ ਹੈ, ਸਾਡੀ ਨਵੀਂ ਪੀੜ੍ਹੀ ਆ, ਉਹ ਇਸ ਗੱਲ ਦੀ ਫਾਇਦਾ ਉਠਾ ਸਕੂ, ਕੋਈ ਚੰਗੀਆਂ ਪੜ੍ਹਾਈਆਂ ਕਰ ਸਕਣਗੇ, ਚੰਗੇ ਕਾਰੋਬਾਰ ਕਰ ਸਕਣਗੇ। ਗੱਲ ਤਾਂ ਆਮਦਨ ਨਾਲ ਹੀ ਹੈ ਨਾ, ਜੇ ਸਾਡੇ ਕੋਲੇ ਆਮਦਨ 4 ਰੁਪਈਆਂ ਦੀ ਹੋਊ ਤਾਂ ਫੇਰ ਹੀ ਅਸੀਂ ਕਿਸੇ ਪਾਸੇ ਵੱਧ ਸਕਦੇ ਹਾਂ। ਕੋਈ 7000 ਡੇਅਰੀ ਕਿਸਾਨਾਂ ਨੂੰ ਸਿਖਲਾਈ ਪਿਛਲੇ ਸਮੇਂ ਵਿੱਚ
22-23 ਵਿੱਚ ਦਿੱਤੀ ਹੈ ਤੇ ਹੁਣ 3700 ਤੋਂ ਵੱਧ ਸਾਰੇ ਭਰਾਵਾਂ ਨੂੰ, ਔਰ ਨਾਲ ਜਿਹੜਾ ਬੈਂਕਾਂ ਤੋਂ ਲੋਨ ਬਣਦਾ। ਮੈਂ ਤਾਂ ਤੁਹਾਨੂੰ ਇਹ ਕਹੂੰਗਾ ਕਿ ਕਈ ਵਾਰੀ ਵੱਡਾ ਕਾਰੋਬਾਰ ਸੋਚ ਲੈਂਦੇ ਹਾਂ, ਜੇ ਅਸੀਂ 2, 4, 6, 5 ਕਿੰਨੀਆਂ ਵੀ ਮੱਝਾਂ ਗਾਵਾਂ ਜਿਹਦੇ ਨਾਲ ਕੰਮ ਕਰਨਾ ਹੈ, ਉਨੀਆਂ ਕੁ ਰੱਖੀਏ ਤੇ ਸਾਡੇ ਘਰ ਦੇ ਜੀ ਉਹਦੇ ਵਿੱਚ ਸਾਡੇ ਲਈ ਸਹਾਈ ਹੋ ਜਾਂਦੇ ਆ। ਸਾਡੀਆਂ ਤਾਂ ਜਿਹੜੀਆਂ ਮਾਵਾਂ ਦਾਦੀਆਂ ਸੀ, ਉਹਨਾਂ ਨੇ ਧਾਰਾਂ ਤਾਂ ਕੱਢਣੀਆਂ ਸੀ, ਉਹ ਤਾਂ ਸਾਰੇ ਵਿਹੜੇ ਵੀ ਸੰਭਰੇ ਆ, ਗੋਹੇ ਕੂੜੇ ਵੀ ਕੀਤੇ ਆ। ਤੇ ਸਾਨੂੰ ਅੱਜ ਜੇ ਅੱਜ ਸ਼ਾਨ ਸ਼ੌਕਤ ਨਾਲ ਜੀਵਨ ਜਿਉਣ ਦਾ ਸਮਾਂ ਮਿਲਿਆ ਤੇ ਥੋੜ੍ਹਾ ਜਿਹਾ ਅਸੀਂ ਤਰੱਦਦ ਕਰ ਲਈਏ ਕਿ ਸਾਡੀਆਂ ਧੀਆਂ ਭੈਣਾਂ ਵੀ ਉਹਦੇ ਵਿੱਚ ਸਹਾਈ ਹੋਣ, ਧਾਰ ਕੱਢ ਲਈ, ਪਸ਼ੂ ਨੂੰ ਵੇਖ ਲਿਆ, ਧੁੱਪੇ ਛਾਵੇਂ, ਇੰਨਾ ਕੁ ਕੁਛ ਕਰਨਾ ਆਉਂਦਾ, ਨਹੀਂ ਤਾਂ ਵੈਸੇ ਨਾਲ ਆਪਾਂ ਬੰਦੇ ਵੀ ਰੱਖਦੇ ਹੀ ਆ। ਸੋ ਵਧੀਆ ਧੰਦਾ ਹੈ, ਇੱਜ਼ਤ ਵਾਲਾ ਧੰਦਾ ਹੈ, ਘਰ ਬੈਠੇ ਵੀ ਪੈਸੇ ਕਮਾਉਣ ਵਾਲਾ ਧੰਦਾ ਹੈ, ਪਰ ਉਹਦੇ ਲਈ ਥੋੜ੍ਹਾ ਜਿਹਾ ਆਪਣੇ ਆਪ ਨੂੰ ਉਸ ਪਾਸੇ ਸਮਰਪਿਤ ਕਰਨਾ ਪੈਂਦਾ। ਤੁਸੀਂ ਜਿਹੜੇ ਬੈਠੇ ਹੋ, ਤੁਸੀਂ ਤਾਂ ਇਹਦੇ ਨਾਲ ਜੁੜੇ ਹੋ ਤੇ ਜ਼ਿਆਦਾ ਕਰਦੇ ਹੋ, ਇਸ ਗੱਲ ਦਾ ਤੁਹਾਡਾ ਧੰਨਵਾਦ ਵੀ ਤੇ ਤੁਹਾਨੂੰ ਵਧਾਈ ਵੀ। ਮਹਿਕਮੇ ਵੱਲੋਂ ਜਿਹੜਾ ਪਸ਼ੂ ਪਾਲਣ ਮਹਿਕਮਾ ਹੈ, ਤੁਹਾਡੀ ਸੁੱਖ ਸਹੂਲਤ ਲਈ ਜਿਹੜੀਆਂ ਜਿਵੇਂ ਹੁਣ ਲੰਪੀ ਸਕਿਨ ਹੋ ਗਈ ਸੀ, ਕਿਸੇ ਵੀ ਸਟੇਟ ਨੇ ਨਹੀਂ ਸੀਗੀ, ਮੈਂ ਆਪਣੇ ਡਾਇਰੈਕਟਰ ਨੂੰ ਕਹਿ ਕੇ ਉਹ ਦਵਾਈ ਮੰਗਵਾ ਕੇ ਉਹਦੀਆਂ ਵੀ ਵੈਕਸੀਨੇਸ਼ਨ ਹੋਣੀ ਹੈ। ਇਸੇ ਤਰ੍ਹਾਂ ਹੀ ਜਿਹੜੇ ਮਲੱਪ ਪੈ ਜਾਂਦੇ ਸੀ ਪਸ਼ੂਆਂ ਦੇ, ਆਪਾਂ ਸਾਰੇ ਜਾਣਦੇ ਹਾਂ, ਉਹ ਬਾਅਦ ਵਿੱਚ ਹੀ ਪਤਾ ਲੱਗਦਾ ਸੀ ਵੀ ਕੀ ਹੈ, ਇਸ ਨੂੰ ਮੋਕ ਜਿਹੀ ਲੱਗ ਜਾਂਦੀ ਜਾਂ ਉਹ ਸੀ। ਉਹਦੇ ਵਾਸਤੇ ਵੀ ਸਾਰੇ ਜਾਨਵਰ ਜਿਹੜੇ ਹੈਗੇ ਵੱਡੇ ਛੋਟੇ, ਚਾਹੇ ਬੱਕਰੀ ਹੈ ਚਾਹੇ ਗਾਂ, ਇੱਥੋਂ ਤੱਕ ਵੀ ਕਿਹਾ ਕਿ ਜਿਹੜੇ ਆਹ ਡੇਅਰੀਆਂ ਵਾਲੇ ਪਸ਼ੂ ਚਾਰਦੇ ਫਿਰਦੇ ਆ, ਉਹਨਾਂ ਨੂੰ ਵੀ ਉਹ ਗੋਲੀਆਂ ਮੁਹੱਈਆ ਕਰਵਾਉਣੀਆਂ। ਅਸੀਂ ਨਹੀਂ ਚਾਹੁੰਦੇ ਵੀ ਕਿ ਸਾਡਾ ਜਿਹੜਾ ਪਸ਼ੂ ਆ ਉਹ ਬਿਮਾਰੀ ਵੱਲ ਜਾਵੇ, ਉਹ ਹਮੇਸ਼ਾ ਤੰਦਰੁਸਤ ਰਹੇ। ਆਹ ਥੋੜ੍ਹੇ ਦਿਨ ਪਹਿਲਾਂ ਤੁਸੀਂ ਸਾਰੇ ਇਸ ਗੱਲ ਦੀ ਸਾਵਧਾਨੀ ਵੀ ਰੱਖੋ, ਰੈਕੇ ਪਿੰਡ ਵਿੱਚ ਪਸ਼ੂਆਂ ਦੇ ਮਰਨ ਦੀ ਜਿਹੜੀ ਰੋਜ਼ ਹੀ ਦੋ ਚਾਰ ਮਰਨ ਲੱਗ ਗਏ ਸੀਗੇ। ਤੇ ਜਦੋਂ ਉੱਥੋਂ ਦੇ ਲੋਕ ਮੇਰੇ ਕੋਲੇ ਆਏ, ਮੈਂ ਨਾਲ ਦੀ ਨਾਲ ਡਿਪਟੀ ਡਾਇਰੈਕਟਰ ਨਾਲ ਗੱਲ ਕੀਤੀ ਵੀ ਉੱਥੇ ਜਾਓ, ਆਪਦੇ ਡਾਕਟਰ ਲੈ ਕੇ ਜਾਓ। ਫਿਰ ਡਾਇਰੈਕਟਰ ਸਾਹਿਬ ਔਰ ਉਸ ਦਿਨ ਤੋਂ 8-10 ਦਿਨ ਉਹਨਾਂ ਨੂੰ ਇੱਥੇ ਲਾਉਣੇ ਪਏ। ਬਿਮਾਰੀ ਦੀ ਹੌਲੀ ਹੌਲੀ ਸਮਝ ਆਉਣ ਲੱਗੀ। ਇਹ ਸਾਡੇ ਪਹਿਲਾਂ ਵੀ ਹੋ ਜਾਂਦੇ ਸੀ, ਕਟਰੂ ਵਛਰੂ ਮਰ ਜਾਂਦੇ ਸੀ, ਠੰਡ ਨਾਲ ਮਰ ਜਾਂਦੇ, ਠੰਡ ਜ਼ਿਆਦਾ ਪੈ ਗਈ। ਇੱਕ ਚਿੱਚੜ ਜਿਹੜੇ ਦਾ ਧਿਆਨ ਘੱਟ ਕੀਤਾ ਜਾਂਦਾ, ਉਹਦੇ ਕਾਰਨ ਵੀ ਸੀ, ਉਹਦੇ ਨਾਲ ਜਿਹੜੀ ਖੂਨ ਆ ਉਹ 3-4 ਗ੍ਰਾਮ ਰਹਿਣ ਲੱਗ ਗਿਆ ਸੀ।
ਇਹ ਤੋਂ ਇਲਾਵਾ ਜਿਹੜੀ ਪਰਾਲੀ ਦੀ ਗੱਲ ਕਰਕੇ ਗਿਆ ਡਾਇਰੈਕਟਰ ਸਾਹਿਬ, ਸਾਡੇ ਵਾਸਤੇ ਸੁੱਖ ਹੈ। ਅਸੀਂ ਤੂੜੀ ਦੀ ਵੀ ਸੁੱਕ ਪਾਉਂਦੇ ਰਹੇ ਹਾਂ ਨਾ ਪਹਿਲਾਂ ਛਾਣ ਕੇ ਜੀ, ਤੇ ਪਰਾਲੀ ਜਿਹਨੂੰ ਐਵੇਂ ਹਰੇਕ ਦਾ ਮਤਲਬ ਵੀ ਅੱਗ ਚਲੋ ਠੀਕ ਹੈ, ਕਈ ਵਾਰੀ ਮਜਬੂਰੀਆਂ ਹੁੰਦੀਆਂ, ਪਰ ਪਰਾਲੀ ਪਸ਼ੂਆਂ ਦੇ ਥੱਲੇ ਵਿਛਾਉਣੀ ਤਾਂ ਗਦੈਲੇ ਵਰਗੀ ਗੱਲ ਹੈ। ਤੇ ਉਹਨੂੰ ਚੱਕਣਾ ਵੀ ਕੋਈ ਬਹੁਤਾ ਔਖਾ ਨਹੀਂ, ਉਹਨੂੰ ਜਿਵੇਂ ਤੰਗਲੀ ਜੀ ਜਾਂ ਉਸ ਤਰ੍ਹਾਂ ਦੀ ਕੋਈ ਚੀਜ਼ ਉਹਦੇ ਨਾਲ ਇਕੱਠੀ ਕਰਕੇ ਆਪਦੇ ਰੇਹੜੇ 'ਚ ਪਾ ਕੇ ਫਿਰ ਰੂੜੀ ਵਾਲੇ ਥੋੜ੍ਹੇ ਦਿਨਾਂ 'ਚ ਇਹਦੀ ਵਧੀਆ ਖਾਦ ਬਣਦੀ ਆ ਔਰ ਸਾਡੇ ਕੰਮ ਵੀ ਆਉਂਦੀ ਹੈ ਤੇ ਜਿਹਦੇ ਨਾਲ ਪਸ਼ੂ ਨਿੱਘੇ ਰਹਿੰਦੇ ਆ। ਉਸ ਪਾਸੇ ਵੀ ਸਾਨੂੰ ਸਾਰਿਆਂ ਨੂੰ ਖਿਆਲ ਕਰਨਾ ਚਾਹੀਦਾ ਤੇ ਨਾਲੇ ਇਹ ਅੱਗ ਉੱਗ ਵਾਲਾ ਲਾਂਭਾ ਵੀ ਲਹਿ ਜਾਂਦਾ। ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਮਹਿਕਮੇ ਨੂੰ ਵੀ ਮੈਂ ਪਹਿਲਾਂ ਕਿਹਾ ਸੀ ਵੀ ਤੁਹਾਨੂੰ ਕਦੇ ਵੀ ਕੋਈ ਪਰੇਸ਼ਾਨੀ ਆਵੇ, ਮੈਂ ਇਹਨਾਂ ਲੋਕਾਂ ਦੇ ਸਦਕਾ MLA ਬਣਿਆ ਤੇ ਮੇਰਾ ਫਰਜ਼ ਹੈ ਮੈਂ ਲੋਕਾਂ ਦੀ ਸੇਵਾ ਕਰਨਾ, ਮੈਨੂੰ ਮੰਤਰੀ ਬਣਾ ਲਿਆ। ਮੈਂ ਨਾ ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਚਾਹੇ ਵੱਡਾ ਛੋਟਾ, ਸਾਰਿਆਂ ਨੂੰ ਇਹ ਕਿਹਾ ਸੀ ਤੁਹਾਨੂੰ ਕਦੇ ਕੋਈ ਪਰੇਸ਼ਾਨੀ ਆਵੇ ਤਾਂ ਮੇਰੇ ਨੂੰ ਜਦੋਂ ਮਰਜ਼ੀ ਮਿਲ ਲਿਓ, ਮੇਰੇ ਨਾਲ ਗੱਲ ਕਰ ਲਿਓ, ਪਰ ਲੋਕਾਂ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਲੋਕਾਂ ਵਾਸਤੇ ਸੇਵਾ ਕਰਨਾ ਸਾਡਾ ਫਰਜ਼ ਹੈ। ਜੇ ਅਸੀਂ ਸੇਵਾ ਕਰਾਂਗੇ ਤਾਂ ਸਾਨੂੰ ਤਨਖਾਹਾਂ ਵੀ ਮਿਲਦੀਆਂ। ਅਸਲ ਵਿੱਚ ਨਾ ਇਹ ਰੌਲਾ ਹੀ ਹੋਰ ਤਰ੍ਹਾਂ ਦਾ ਪੈ ਗਿਆ ਹੈ, ਇਹ ਅੰਗਰੇਜ਼ੀ ਰਾਜ ਤੇ ਰਾਜ ਚੱਲ ਪਿਆ। ਜਿਹੜੇ ਸਣੇ ਮੁੱਖ ਮੰਤਰੀ ਤੋਂ ਲੈ ਕੇ ਮੈਂ ਮੰਤਰੀ ਹਾਂ, ਅਸਲ ਵਿੱਚ ਤਾਂ ਪ੍ਰਧਾਨ ਮੰਤਰੀ ਤੋਂ ਲੈ ਕੇ, ਚਾਹੇ ਉਹ ਸੁਪਰੀਮ ਕੋਰਟ ਦਾ ਜੱਜ ਹੈ, ਚਾਹੇ ਕਲਾਸ ਜਿਹੜੀ ਚੌਥੀ ਕਲਾਸ ਦਰਜਾ ਹੈ, ਚਾਹੇ ਸਾਡਾ ਡਾਕਟਰ ਹੈ, ਡਾਇਰੈਕਟਰ ਆ, ਅਸੀਂ ਭਾਈ ਤੁਹਾਡੇ ਇਹਨਾਂ ਲੋਕਾਂ ਦੇ ਪਬਲਿਕ ਦੇ ਨੌਕਰ, ਸਾਨੂੰ ਤਨਖਾਹ ਮਿਲਦੀਆਂ, ਅਸੀਂ ਤੁਹਾਡੇ ਵਾਸਤੇ ਕੰਮ ਕਰਨਾ ਹੈ, ਅਸੀਂ ਉਹਨੂੰ ਪੂਰੀ ਦਿਆਨਤਦਾਰੀ ਨਾਲ ਨਿਭਾਈਏ। ਸਾਡਾ ਕਿਉਂਕਿ ਤੁਸੀਂ ਪੰਜਾਬ ਦੇ ਵਾਸੀ ਆਪਦੇ ਹੋ, ਇੱਥੇ ਹੀ ਬੰਦੇ ਨੇ ਰਿਟਾਇਰ ਹੋ ਕੇ ਇੱਥੇ ਆਪਦੇ ਕੰਮ ਤੋਂ ਵਿਹਲਾ ਹੋ ਕੇ ਵਸਣਾ ਹੁੰਦਾ ਹੈ। ਕਿਉਂ ਨਾ ਅਸੀਂ ਨਾਲੇ ਚੰਗੇ ਕੰਮ ਕਰੀਏ, ਲੋਕਾਂ ਨਾਲ ਵੀ ਸਾਡੀ ਭੱਲ ਬਣ ਜੇ ਤੇ ਸਾਨੂੰ 4 ਰੁਪਈਏ ਵੀ ਸਰਕਾਰ ਵੱਲੋਂ ਮਿਲਦੇ ਆ। ਅਸੀਂ ਸਾਰਿਆਂ ਦਾ ਕੋਈ ਵੀ ਦੁੱਖ ਸੁੱਖ ਹੋਵੇ ਤੁਹਾਨੂੰ ਨੇੜੇ ਦੇ ਹਸਪਤਾਲ ਦੇ ਡਾਕਟਰ ਨਾਲ ਗੱਲ ਕਰੋ। ਜੇ ਡੇਅਰੀ ਮਹਿਕਮੇ 'ਚ ਕੰਮ ਹੈ ਤਾਂ ਇਹਨਾਂ ਦੇ ਜਿਹੜਾ ਮਹਿਕਮੇ ਦਾ ਉੱਥੇ ਨੇੜੇ ਹੈ, ਡਿਪਟੀ ਡਾਇਰੈਕਟਰ ਤੋਂ ਥੱਲੇ ਉਸ ਤੋਂ ਥੱਲੇ
ਜ਼ਿਲ੍ਹਾ ਡਿਪਟੀ ਉਹਦੇ ਉੱਤੇ ਇੰਸਪੈਕਟਰ ਵੀ ਉੱਥੇ ਪੈਂਦੇ ਨੇ ਜੀ।
ਇੰਸਪੈਕਟਰ ਵਗੈਰਾ ਕੋਈ ਪੈਂਦਾ, ਉਹਦੇ ਨਾਲ ਸੰਪਰਕ ਕਰਕੇ ਜਿਹੜਾ ਕੋਈ ਨਹੀਂ ਗੱਲ ਸੁਣਦਾ ਉਹ ਤੁਸੀਂ ਮੇਰੇ ਧਿਆਨ ਵਿੱਚ ਲਾ ਲਓ, ਮੈਂ ਉਸ ਨੂੰ ਬੇਨਤੀ ਕਰ ਲੂੰ ਵੀ ਆਪਣਾ ਕੰਮ ਹੈ ਜਿਹੜਾ ਉਹ ਕਰਨ ਵਾਸਤੇ। ਸਾਨੂੰ ਜੇ ਕੋਈ ਰੁਤਬਾ ਮਿਲਿਆ, ਬਹੁਤ ਸਾਰੇ ਲੋਕ ਬਹੁਤ ਪੜ੍ਹ ਲਿਖ ਜਾਂਦੇ ਆ, ਬਹੁਤ ਸਾਰੇ ਲੋਕ ਬਹੁਤ ਸਿਆਣੇ ਹੁੰਦੇ ਆ, ਉਹਨਾਂ ਨੂੰ ਸਮਾਂ ਨਹੀਂ ਮਿਲਦਾ, ਤਾਂ ਕੋਈ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਜਿਹੜੇ ਬੰਦੇ ਦੀ ਸਿਲੈਕਸ਼ਨ ਹੋ ਜਾਂਦੀ ਹੈ ਜਾਂ ਜਿਹੜੇ ਬੰਦੇ ਦੀ ਇਲੈਕਸ਼ਨ ਹੋ ਜਾਂਦੀ ਹੈ। ਮੈਂ ਦੂਜੇ ਪਾਸਿਓਂ ਆ ਗਿਆ, ਉਹ ਵੀ ਰੱਬ ਦੀ ਮਿਹਰ ਹੁੰਦੀ ਹੈ ਤੇ ਅਸੀਂ ਤੁਹਾਡੇ ਲਈ ਕੁਛ ਨਾ ਕੁਛ ਕਰਕੇ ਦੇਈਏ।
ਜੋ ਕੋਈ ਜਿਵੇਂ ਬਹੁਤ ਸਾਰੇ ਧੰਦੇ ਆ ਸਾਡੇ ਖੇਤੀ ਨਾਲ, ਮੈਂ ਉੱਥੇ ਵੀ ਇਹ ਬੇਨਤੀ ਕੀਤੀ ਸੀ ਵੀ ਜਿਹੜੀਆਂ ਅਸੀਂ ਰਵਾਇਤੀ ਫਸਲਾਂ ਸੀ, ਜ਼ੋਰ ਲਾ ਲਿਆ, ਜਿੰਨਾ ਕੁ ਝਾੜ ਵਧਣਾ ਸੀ ਵਧ ਗਿਆ। ਉਹਦੇ ਤੇ MSP ਵੀ ਦੋਨਾਂ ਫਸਲਾਂ ਤੇ ਹੀ ਹੈ ਤੇ ਉਹਨੂੰ ਨੱਕ ਵੀ ਬਹੁਤ ਮਾਰਦੇ ਖਰੀਦਣ ਵੇਲੇ। ਕਦੇ ਕੋਈ ਏਜੰਸੀ ਫੂਡ ਕਾਰਪੋਰੇਸ਼ਨ ਆ ਗਈ, ਕੋਈ ਹੋਰ ਆ ਗਈ, ਉਹਨਾਂ ਤੇ ਕਦੇ ਰੰਗ ਹੋਰ ਤਰ੍ਹਾਂ ਦਾ ਲੱਗਣ ਲੱਗ ਜਾਂਦਾ ਉਹਨਾਂ ਨੂੰ, ਕਦੇ ਉਹਨਾਂ ਨੂੰ ਉਹਦੇ ਵਿੱਚ ਮੋਇਸਚਰ ਜ਼ਿਆਦਾ ਲੱਗਣ ਲੱਗ ਜਾਂਦਾ। ਸੋ ਆਹ ਜਿਹੜਾ ਸਾਡਾ ਰੋਜ਼ ਦਾ ਥੋੜ੍ਹੀ ਥੋੜ੍ਹੀ ਆਮਦਨ ਵਾਲਾ ਵੀ ਕੋਈ ਕਿੱਤਾ, ਚਾਹੇ ਦੁੱਧ ਵਾਲਾ ਹੈ, ਡੇਅਰੀ ਖੋਲ੍ਹਦੇ ਆ, ਚਾਹੇ ਅਸੀਂ ਬੱਕਰੀ ਫਾਰਮ, ਸੰਗ ਜੇ ਜਾਂਦੇ ਹਾਂ ਅਸੀਂ ਵੀ ਲੋਕ ਬੱਕਰੀਆਂ ਵਾਲੇ ਆਖਣਗੇ, ਕੋਈ ਇੰਨੀ ਗੱਲ ਨਹੀਂ, ਅਸੀਂ ਸਾਡਾ ਕਾਰੋਬਾਰ ਆ। ਤੇ ਪੋਲਟਰੀ ਫਾਰਮ ਜੇ ਤੁਸੀਂ ਵੇਖੋ, ਇੱਥੇ ਜੇ ਕਿਸੇ ਨੂੰ ਕਹਿ ਲਈਏ ਵੀ ਤੁਸੀਂ ਪੋਲਟਰੀ ਫਾਰਮ ਦਾ ਕੰਮ ਕਰ ਲਓ, ਅਗਲਾ ਆਂਹਦਾ ਯਾਰ ਕਿੱਧਰ ਬਿੱਠਾਂ ਸੰਭਾਲਦੇ ਫਿਰਾਂਗੇ, ਬਚਦਾ ਤਾਂ ਕੁਛ ਨਹੀਂ। ਇਹ ਕਹਾਵਤ ਹੈ। ਅਸੀਂ ਜਿਨ੍ਹਾਂ ਤੋਂ ਅਸੀਂ ਸੌਖਾ ਸੰਭਾਲ ਸਕਦੇ ਹਾਂ, ਇਸ ਗੱਲ ਤੇ ਹੋ ਜਾਂਦੇ ਹਾਂ। ਤੇ ਜਿਹੜੇ ਬਾਹਰੋਂ ਕਾਰੋਬਾਰੀ ਹੈ, ਜਿਨ੍ਹਾਂ ਦੇ ਵੱਡੇ ਵੱਡੇ ਪੋਲਟਰੀ ਫਾਰਮ ਹੈ, ਉਹਨਾਂ ਨੇ ਉਹ ਨਾ ਉਹ ਜਿਹੜੀ ਉਹ ਕੁਕੜੀ ਨੂੰ ਚੋਗਾ ਚੁਗਣ ਦਿੰਦੇ, ਨਾ ਅੰਡਾ ਲਾਉਣ ਦਿੰਦੇ, ਇੱਕ ਪਿੰਜਰੇ 'ਚ ਹੀ ਰੱਖਦੇ। ਤੇ ਅਸੀਂ ਤਾਂ ਘਰੇ ਪਾਲ ਸਕਦੇ ਹਾਂ। ਤੇ ਲੋਕਾਂ ਦਾ ਥੋੜ੍ਹਾ ਰੋਜ਼ ਦਾ ਕੋਈ 100, 200, 300 ਘਰੇ ਆਵੇ ਤਾਂ ਸਾਡੇ ਪਰਿਵਾਰ ਲਈ ਵੱਡਾ ਵਰਦਾਨ ਬਣ ਜਾਂਦਾ ਹੈ। ਕਿਸੇ ਬੱਚੇ ਦੀ ਫੀਸ ਭਰਨੀ ਹੈ, ਕਿਸੇ ਨੇ ਲੀੜਾ ਲੱਤਾ ਲੈਣਾ, ਕਿਸੇ ਸਾਡੇ ਰਿਸ਼ਤੇਦਾਰੀ 'ਚ ਜਾਣਾ, ਉਹ ਘਰੇ ਓਨਾ ਕੁ ਪੈਸਾ ਉਹ ਰੋਜ਼ ਦਾ ਹੋ ਹੀ ਜਾਂਦਾ ਹੈ। ਤੋ ਇੱਧਰਲੇ ਸੂਰ ਫਾਰਮ ਵਾਲਾ ਵੀ ਬਹੁਤ ਵਧੀਆ ਹੈ, ਬੜਾ ਮੁਨਾਫੇ ਵਾਲਾ ਹੈ, ਪਰ ਉਹਨੂੰ ਸੰਭਾਲਣਾ ਪੈਂਦਾ ਕਈ ਬਿਮਾਰੀਆਂ ਸ਼ਿਮਾਰੀਆਂ ਤੋਂ। ਜਿਵੇਂ ਨੌਜਵਾਨ ਪੜ੍ਹੇ ਲਿਖੇ ਆ, ਰੋਜ਼ ਅੱਜ ਕੱਲ੍ਹ ਕੋਰਸ ਕਰਕੇ ਸਾਡੇ ਮਹਿਕਮੇ ਮੁਤਾਬਕ ਹੀ ਵੱਖੋ ਵੱਖਰੀ ਥਾਂ, ਜਿਵੇਂ ਆ ਕਈ ਜਿਵੇਂ ਮੱਛੀ ਫਾਰਮ, ਡੇਅਰੀ, ਦੂਸਰੇ ਸਾਰਿਆਂ ਦਾ ਜਿਹੜੇ ਆਪਾਂ ਇਹਨਾਂ ਧੰਦਿਆਂ ਨਾਲ ਜੁੜੇ ਆ, ਉੱਧਰਲੇ ਪਾਸੇ ਆ ਕੇ ਜ਼ਰੂਰ ਮੈਂ ਤਾਂ ਸਮਝੂੰਗਾ ਜੇ ਇਸ ਨੂੰ ਅਸੀਂ ਥੋੜ੍ਹਾ ਜਿਹਾ ਦਿਲ ਲਾ ਕੇ ਕੰਮ ਨੂੰ ਕਰਨ ਲੱਗ ਜਾਈਏ ਤੇ ਸਾਨੂੰ ਆੜ੍ਹਤੀਆਂ ਉੜਤੀਆਂ ਦੀ ਲੋੜ ਨਹੀਂ ਤੇ ਸਾਨੂੰ ਬੈਂਕਾਂ ਬੂੰਕਾਂ ਦੀ ਲੋੜ ਨਹੀਂ, ਜਿਨ੍ਹਾਂ ਕੋਲੇ ਲੋਕ ਜਾਂਦੇ ਆ। ਸਾਡਾ ਗੁਜ਼ਾਰਾ ਜੇ ਸਾਨੂੰ ਮਤਲਬ 5-4 ਲੱਖ ਦੀ ਲੋੜ ਹੋਵੇ ਤੇ 60-60, 70, 80-80 ਹਜ਼ਾਰ ਦੀ ਬੱਕਰੀ ਵਿਕਦੀ ਹੈ ਤੇ ਅਸੀਂ ਪੰਜ ਸੱਤ ਉਹ ਵੇਚਤੀਆਂ ਤਾਂ ਉਸੇ ਨਾਲ ਟਾਈਮ ਟੱਪ ਸਕਦਾ। ਤੇ ਚਾਰ ਬਠੋਰੇ ਕਹਿੰਦੇ ਦਿੰਦੇ ਆ ਸਾਲ 'ਚ, ਜੇ 15-15, 20-20 ਹਜ਼ਾਰ ਦਾ ਇਹਨਾਂ ਚੀਜ਼ਾਂ ਦੀ ਲੋੜ ਹੈ, ਕਦੇ ਕੋਈ ਛੱਡਦਾ ਨਹੀਂ। ਸੋ ਪਰ ਕਿਸੇ ਬਾਹਰਲੇ ਮੁਲਕਾਂ 'ਚ ਜਾ ਕੇ ਕੰਮ ਕਰਨਾ, ਮਾਂ ਪਿਓ ਤੋਂ ਦੂਰ ਰਹਿਣਾ, ਉਹਨਾਂ ਗੱਲਾਂ ਨਾਲੋਂ ਤਾਂ ਵਧੀਆ ਅਸੀਂ ਇਹਨਾਂ ਆਪਦੇ ਘਰਾਂ ਵਿੱਚ ਰਹੀਏ, ਆਪਦੇ ਦਾਦੇ ਦਾਦੀਆਂ, ਮਾਂ ਪਿਓ, ਮਾਸੇ ਫੁੱਫੜ, ਸਾਰੇ ਰਿਸ਼ਤੇਦਾਰਾਂ 'ਚ ਮੇਲ ਜੋਲ ਵੀ ਰਹਿੰਦਾ। ਸੋ ਇਸ ਲਈ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਔਰ ਤੁਸੀਂ ਜਿਹੜਾ ਨੇ ਇਸ ਕਾਰੋਬਾਰ ਨੂੰ ਸੰਭਾਲਿਆ, ਉਸ ਨੂੰ ਹੋਰ ਵਧਾਉਣ ਦੇ ਲਈ ਵੀ ਸਾਡੀ ਕਿਸੇ ਸਰਕਾਰ ਦੀ ਕੋਈ ਲੋੜ ਹੈ ਤਾਂ ਉਸ ਤੇ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਖੁੱਲ੍ਹਾ ਦਿਲ ਰੱਖਿਆ ਗਿਆ। ਅੱਜ ਦੇ ਦਿਨ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਇੰਨੇ ਕੁ ਲਫ਼ਜ਼ ਮੇਰੇ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।